ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹ ਨੇੜੇ ਰਹਿ ਜਾਂਦਾ ਦੋਸਤੋ ਕਲੇਰ ਪਿੰਡ ਦੇ। ਕਲੇਰ ਪਿੰਡ ਹਾਈਵੇ ਦੇ ਉੱਤੇ ਆਉਂਦਾ ਜਦੋਂ ਆਪਾਂ ਫਰੀਦਕੋਟ ਤੋਂ ਤਲਵੰਡੀ ਭਾਈ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ। ਕਲੇਰ ਤੋਂ 3 ਕਿਲੋਮੀਟਰ, ਮਤਲਬ ਹਾਈਵੇ ਤੋਂ 3 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਵਪਾਰ ਵਾਲੇ ਭਰਾ ਇਸ ਪਿੰਡ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਆ ਵੀ ਇਹਦੇ ਨੇੜ ਦਾ ਪਿੰਡ ਭਾਣਾ ਹੈ। ਭਾਣੇ ਦਾ ਨਾਂ ਇਸ ਕਰਕੇ ਲਿਆ ਵੀ ਉੱਥੋਂ ਦੇ ਵੀ ਬਹੁਤ ਸਾਰੇ ਵਪਾਰੀ ਵੀਰ ਆ ਜਿਹੜੇ, ਜਿਨ੍ਹਾਂ ਨੂੰ ਪੂਰੇ ਪੰਜਾਬ 'ਚ ਹੀ ਲੋਕ ਜਾਣਦੇ ਆ। ਤੇ ਜਿਹੜੇ ਬਾਈ ਕੋਲੋਂ ਅੱਜ ਵੀਡੀਓ ਬਣਾ ਰਹੇ ਆ, ਇਹਦਾ ਵੀ ਨਾਮ ਵਪਾਰ ਵਾਲੇ ਪੁਰਾਣੇ ਵੀਰ ਸਾਰੇ ਹੀ ਜਾਣਦੇ ਹੋ। ਚਾਰ ਨਗ ਦਿਖਾਉਂਗਾ ਦੋਸਤੋ, ਚਾਰੇ ਮੱਝਾਂ ਸੂਈਆਂ ਸਵਾਈਆਂ। ਬੇਨਤੀ ਸ਼ੁਰੂ ਚ ਕਰੀਦੀ ਹੈ ਹਰੇਕ ਵੀਡੀਓ ਦੇ ਵੀ ਜਿਹੜਾ ਦੁੱਧ ਅਸੀਂ ਤੁਹਾਨੂੰ ਇੱਥੋਂ ਦੱਸ ਦਿਆਂਗੇ ਉਹ ਇੱਥੇ ਹਾਜ਼ਰ ਹੈ, ਪਰ ਉਹਨੂੰ ਚੋਣਾ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਸਾਹ ਵਾਲੀ ਚੀਜ਼ ਹੈ, ਕੱਲ ਨੂੰ ਤੁਹਾਡੇ ਘਰੇ ਜਾ ਕੇ ਦੋ ਦਿਨ ਇਹ ਦਿਲ ਨਾ ਲਾਵੇ, ਦੁੱਧ ਅੱਗੇ ਪਿੱਛੇ ਕਰ ਜੇ, ਘਟਾ ਜੇ, ਵਧਾ ਜੇ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਮਤਲਬ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਹੱਕ ਹੈ ਵੀ ਤੁਸੀਂ ਦੋ ਟਾਈਮ ਚੋਲੋ। ਚਾਰ ਨਗ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ, ਸੋ ਤਸੱਲੀ ਤੁਸੀਂ ਕਰ ਲਿਓ। ਨੰਬਰ ਮੈਂ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ, ਡਿਟੇਲ ਪੁੱਛਦੇ ਆਂ। ਬਹੁਤ ਚੰਗੇ ਦੁੱਧ ਵਾਲੀ ਝੋਟੀ ਪਹਿਲੇ ਨੰਬਰ ਤੇ ਖੜੀ ਹੈ। ਢਾਂਚੇ ਵੀ ਦੱਸਣਗੇ ਮੱਝਾਂ ਦੇ ਵੀ ਇਹ ਚੰਗੇ ਦੁੱਧ ਵਾਲੀਆਂ ਤੇ ਬਾਕੀ ਥਣ ਹਵਾਨੇ ਵੀ ਦੱਸਣਗੇ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਜਗਦੀਸ਼ ਜੀ, ਤੁਹਾਡਾ ਉੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰੋਤੇ ਵੇਂਹਦੇ, ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਨਾਮ ਆਪਣਾ ਦੱਸ ਦਿਓ ਬਾਈ ਇੱਕ ਵਾਰ।
ਨਾਮ ਬਾਈ ਆਪਣਾ ਪੱਕਾ ਨਾਮ ਸੁਖਦੇਵ ਸਿੰਘ ਆ, ਕੱਚਾ ਨਾਮ ਕਿੱਕਰ ਸਿੰਘ।
ਠੀਕ ਹੈ। ਠੀਕ ਹੈ।
ਕਿੱਕਰ ਸਿੰਘ ਦੇ ਨਾਂ ਤੇ ਜ਼ਿਆਦਾ ਜਾਣਦੇ ਆਪਾਂ ਨੂੰ।
ਜ਼ਿਆਦਾ ਜਾਣਦੇ ਆ। ਸੁਖਦੇਵ ਬਾਈ, ਅੱਜ ਆਪਾਂ ਚਾਰ ਮੱਝਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਕਿੰਨਵਾਂ ਸੂਆ ਸੂਈ ਹੈ?
ਇਹ ਜਗਜੀਤ ਦੂਜਾ ਸੂਆ ਸੂਈ ਵੀ ਆ ਵੀਰੇ ਇਹ।
ਠੀਕ ਹੈ।
ਪਹਿਲਾਂ ਤਾਂ ਇੱਕ ਮੈਂ ਥੋੜਾ ਜਿਹਾ ਤੁਹਾਨੂੰ ਇਹ ਦੱਸ ਦਿਆਂ, ਬੇਨਤੀ ਕਰਦਾ ਵੀ ਇਹ ਚਾਰੇ ਮਈਆਂ ਹਰਿਆਣੇ ਦੀਆਂ ਤੇ ਹਿਸਾਰ ਦੀਆਂ।
ਠੀਕ ਹੈ।
ਕੋਈ ਇਹ ਚਾਣ ਕਥਨੀ ਨਹੀਂ ਵੀ ਇੱਥੋਂ ਲਈ ਉੱਥੋਂ ਲਈ ਆ।
ਹੂੰ।
ਇਹ ਮਤਲਬ ਕਲੀਅਰ ਆ ਵੀ ਉੱਥੋਂ ਆਪਾਂ ਹਰਿਆਣੇ ਚੋਂ ਲਈਆਂ, ਹਿਸਾਰ ਜ਼ਿਲ੍ਹੇ ਤੋਂ।
ਠੀਕ ਹੈ। ਠੀਕ ਹੈ।
ਇਹ ਦੂਜਾ ਸੂਆ ਝੋਟੀ ਸੂਈ ਵੀ, ਇਹਨੂੰ 15-16 ਦਿਨ ਹੋ ਗਏ ਆ। ਅੱਜ ਇਹਦੇ ਥੱਲੇ ਜਿਹੜਾ ਦੁੱਧ ਹੈ 19 ਤੋਂ 20 ਕਿਲੋ ਦੁੱਧ ਆ। ਕੋਈ ਵੀ ਭਰਾ ਆਪਾਂ ਬੇਨਤੀ ਕਰਦੇ ਵੀ ਮੇਰੇ ਘਰੇ ਭਾਵੇਂ 4 ਦਿਨ ਭਰਾ ਲੈ ਜੇ ਚੋ ਕੇ ਸੂਈਆਂ ਸਵਾਈਆਂ, ਕੋਈ ਆਪਾਂ ਨੂੰ ਇਤਰਾਜ਼ ਨਹੀਂ ਇਸ ਗੱਲ।
ਰੇਟ ਇਹਦਾ ਕੀ ਰੱਖਦੇ ਹੋ?
ਰੇਟ ਫੋਨ ਤੇ ਕਰਾਂਗੇ ਵੀਰੇ ਆਪਣਾ ਦਾ।
ਬੱਚਾ ਇਹਦੇ ਨਾਲ ਕੀ ਹੈ?
ਇਹਦੇ ਨਾਲ ਕੱਟਾ।
ਤੋਰ ਗਏ ਨੂੰ ਆਪਾਂ। ਸੋ ਦੋਸਤੋ, ਦੂਜਾ ਸੂਆ, 19 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਹਾਜ਼ਰ ਹੈ। 15-16 ਦਿਨਾਂ ਦੀ ਸੂਈ ਹੈ। ਮੈਂ ਸ਼ੁਰੂ 'ਚ ਹੀ ਇਹ ਗੱਲ ਐਡ ਕਰਤੀ ਸੀ ਤੇ ਬਾਈ ਨੇ ਆਪਦੇ ਸ਼ਬਦਾਂ 'ਚ ਵੀ ਇਹ ਤੁਹਾਨੂੰ ਜ਼ਰੂਰ ਬੇਨਤੀ ਕੀਤੀ ਹੈ ਵੀ ਤੁਸੀਂ ਭਾਵੇਂ ਚਾਰ ਟਾਈਮ ਚੋਲੋ, ਤੁਹਾਡਾ ਹੱਕ ਹੈ, ਪਰ ਬਾਅਦ 'ਚ ਨਾ ਕਿਸੇ ਗੱਲੋਂ ਲਾਂਭਾ ਦਿਓ। ਖੁੱਲੇ ਡੁੱਲੇ ਢਾਂਚੇ ਦੀ ਮੱਝ, ਫਿਕਸ ਜਿਹਾ ਹਵਾਨਾ ਦੋਸਤੋ। ਤੇ ਸਵੇਰ ਵੀਡੀਓ ਬਣਾ ਰਹੇ ਆ, ਧੁੰਦ ਹਜੇ ਪਈ ਵੀ ਹੈ ਤੇ ਮਿਲਕਿੰਗ ਇਹਨਾਂ ਪਸ਼ੂਆਂ ਦੀ ਹੋਣ ਵਾਲੀ ਹੈ, ਮਤਲਬ ਚੁਆਈ ਤੋਂ ਪਹਿਲਾਂ ਦੀ ਵੀਡੀਓ ਹੈ। ਬੜਾ ਜੋਸ਼ ਵਾਲਾ ਹਵਾਨਾ ਦੋਸਤੋ, ਤੇ ਜੋਸ਼ ਵਾਲੇ ਹਵਾਨਿਆਂ ਚੋਂ ਹੀ ਪਸ਼ੂ ਦੁੱਧ ਕੱਢਦੇ ਆ। ਸਿੰਗ ਦਾ ਡਿਜ਼ਾਈਨ ਤੁਸੀਂ ਦੇਖ ਲਓ, ਇਹਦਾ ਸਟਰਕਚਰ ਕਲੀਅਰ ਨਜ਼ਰ ਆਉਂਦਾ ਹੈ।
ਹੌਲੀ ਹੌਲੀ ਪੁੱਤ, ਹੌਲੀ।
ਥਣ ਬਹੁਤ ਸੋਹਣਾ ਦੋਸਤੋ, ਜਿੰਨਾ ਸੋਹਣਾ ਹਵਾਨਾ ਹੈ ਓਨਾ ਹੀ ਸੋਹਣਾ ਥਣ ਦਾ ਸਾਈਜ਼ ਹੈ।
ਬੰਦ ਗਈ ਜੀ,
ਬੰਦ ਹੋਈ ਬੰਦ। ਸੋ ਦੇਖੋ ਇਹਦਾ ਢਾਂਚਾ ਦੋਸਤੋ ਮੱਝ ਦਾ, ਤੁਸੀਂ ਉੱਤੋਂ ਚੌੜਾਈ ਦੇਖ ਲਓ ਇਹਦੀ, ਕਾਫੀ ਚੌੜੀ ਮੱਝ, ਥੱਲੋਂ ਹਵਾਨਾ ਦੇਖੋ।
ਉਰੇ ਆ ਰੇ ਤਾਂ
ਪੈਰ ਹੁਣੇ ਪੱਟੂਗੀ ਤਾਂ ਤੁਹਾਨੂੰ ਹਵਾਨਾ ਹੋਰ ਕਲੀਅਰ ਦਿਖਾ ਲੈਣਾ ਇਹਨੇ, ਕਿਉਂਕਿ ਜਦੋਂ ਪਸ਼ੂ ਪਾਸੇ ਨੂੰ ਜਾਂਦਾ ਤਾਂ ਹਵਾਨਾ ਹੋਰ ਜੱਜਮੈਂਟ ਹੋ ਜਾਂਦੀ ਹੈ। ਮਾੜਾ ਜਿਹਾ ਹਿਲਾ ਦਿਓ ਜੀ ਬਾਈ, ਪੂਛ ਫੜ ਕੇ ਹਿਲਾਇਓ ਇਹਨੂੰ। ਹਾਂ, ਸੋ ਦੇਖੋ ਹਵਾਨਾ ਦੋਸਤੋ, ਕਿਉਂਕਿ ਦੁੱਧ ਦੱਸਿਆ ਤਾਂ ਉਹ ਹਵਾਨੇ ਚੋਂ ਦਿਸੂਗਾ ਵੀ। ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ ਕਿਉਂਕਿ ਇੱਥੇ ਇਹਨਾਂ ਦਾ ਜੀ ਲੱਗਾ ਪਸ਼ੂਆਂ ਦਾ, ਬਾਈ ਦੀ ਸਾਂਭ ਸੰਭਾਲ ਤੇ ਮੱਝਾਂ ਦੁੱਧ ਦੇ ਰਹੀਆਂ।
ਬਾਕੀ ਖਾਣ ਪੀਣ ਨੂੰ ਝੋਟੀ ਬਹੁਤ ਖੁੱਲੀ ਆ, ਪਹਿਲਾਂ ਤਾਂ ਨਹੀਂ ਇਹਨੇ ਜੀ ਲਾਇਆ ਇਹਦਾ ਹਫ਼ਤਾ ਕ, ਹੁਣ ਤਾਂ ਜੋ ਕੁਛ ਮਰਜ਼ੀ ਪਾਈ ਜਾਓ, ਨੱਪੀ ਉਰੀ ਹੁੰਦੀ।
ਠੀਕ ਹੈ,
ਦੁੱਧ ਦੇ ਘੱਟ ਤੋਂ ਘੱਟ ਵੀ ਜਗਜੀਤ ਚੰਗੇ ਸੇਵਾ ਵਾਲੇ ਥਾਂ ਜਾਈ 22 ਕਿਲੋ ਦੁੱਧ ਆਰਾਮ ਨਾਲ ਦੇਊ, ਵੱਧ ਵੀ ਕੱਢ ਸਕਦੀ, ਜਾਨੀ 22 ਕਿਲੋ ਦੇਊਗੀ ਦੁੱਧ।
ਠੀਕ ਹੈ। ਸੋ ਦੋਸਤੋ ਦੁੱਧ ਤੁਹਾਨੂੰ ਦੱਸਤਾ ਬਾਈ ਨੇ, ਇੱਕ ਝੋਟੀ ਹੋਰ ਤੁਹਾਨੂੰ ਦਿਖਾਉਣੀ ਹੈ। ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਜੀ ਦੂਜਾ ਸੂਆ ਹੀ ਆ ਜਗਜੀਤ, ਇਹਨੂੰ ਸੂਈ ਨੂੰ ਹੋ ਗਏ 17-18 ਦਿਨ ਹੀ ਹੋ ਗਏ ਹੁਣੇ ਇਹਨੂੰ। ਇਹ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਪਾਈ ਸੀਗੀ।
ਠੀਕ ਹੈ। ਅੱਛਾ,
ਇਹਦਾ ਮਾੜਾ ਜਿਹਾ ਗੋਡਾ ਵੀ ਸੁੱਜਿਆ ਸੀ, ਹੁਣ ਇਹਨੂੰ ਹੋਮੋਪੈਥਿਕ ਦੀ ਦਵਾਈ ਦੇਈ ਜਾਂਦੇ ਆ, ਅੱਗੇ ਨੂੰ ਸੈੱਟ ਆ ਹੋ ਜਾਊਗਾ ਸੈੱਟ।
ਠੀਕ ਹੈ।
ਇਹ ਵੈ ਆਪਾਂ ਝੋਟੀ ਵੇਚਤੀ ਬਾਈ ਜੀ, ਜਲੰਧਰ ਦੇ ਬੰਦਿਆਂ ਨਾਲ ਸੌਦਾ ਹੋ ਗਿਆ ਸੀ। ਕਾਰਨ ਉਹਨਾਂ ਨੇ ਸਾਈ ਨੇ ਪਾਈ ਜਾਂਦੇ, ਸਾਡਾ ਗੂਗਲ ਪੇ ਅਸੀਂ ਚਲਾਉਂਦੇ ਨਹੀਂ ਗੇ ਤੇ ਅਸੀਂ ਵੀ ਲੈ ਜਾਂਗੇ ਆਣ ਕੇ। ਤੇ ਉਹਨਾਂ ਨੇ 3-4 ਦਿਨ ਲਾਰੇ ਲਾਈ ਗਏ, ਮੈਂ ਦੂਜੇ ਬੰਦਿਆਂ ਨੂੰ ਸਾਰਿਆਂ ਨੂੰ ਜਵਾਬ ਦੇਤਾ।
ਅੱਛਾ,
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਬਾਈ ਵੀ ਐ ਨਾ ਕਰਿਆ ਕਰੋ, ਜੇ ਤੁਹਾਡੇ ਕੋਲੇ ਪੈਸੇ ਹੈਗੇ ਆ ਤਾਂ ਤੁਸੀਂ ਸੌਦਾ ਕਰੋ, ਨਹੀਂ ਨਾ ਕਰੋ, ਅਗਲੇ ਦਾ ਪਸ਼ੂ ਨਾ ਰੋਕੋ।
ਸਹੀ ਹੈ, ਠੀਕ ਹੈ। ਅੱਛਾ ਬਾਈ, ਹੁਣ ਕਿੰਨਾ ਦੁੱਧ ਹੋਊਗਾ?
ਹੁਣ ਬਾਈ ਜੀ 18 ਕਿਲੋ ਦੁੱਧ ਆ, ਇੱਥੋਂ ਚੁਆ ਕੇ ਦੇ ਦਿਆਂਗੇ ਆਪਾਂ ਤੋਲ ਕੇ ਕੰਡੇ ਤੇ।
ਠੀਕ ਹੈ, ਖੋਲੋ ਇਹਨੂੰ ਤੋਰ ਕੇ। ਸੋ ਧਲਿਆਰੇ ਤਾਂ ਬਾਈ ਨੇ ਇੱਕ ਸ਼ੌਂਕੀਆ ਪਾਤੇ ਸੀਗੇ ਵੈਸੇ ਮੱਝਾਂ, ਕਿਉਂਕਿ ਨਸਲ ਚੰਗੀ ਹੈ, ਦੁੱਧ ਚੰਗੇ ਤੇ ਚੱਲਦੀਆਂ ਤੇ ਅਸੀਲ ਸ਼ਰੀਫ ਵੀ ਰਹਿਣੀਆਂ।
ਬਾਈ ਸੀਲ ਇੰਨੀਆਂ ਠੰਡੀਆਂ ਨਾ ਤੂੰ ਗੱਲ ਛੱਡ ਦੇ, ਮਤਲਬ ਪੈਰ ਹੀ ਜਗਦੀਆਂ ਝੋਟੀਆਂ ਇਹ।
ਸੋ ਹਵਾਨਾ ਦੇਖ ਲਓ ਤੁਸੀਂ ਇਹਦਾ, ਸਾਈਡ ਤੋਂ ਹਵਾਨੇ ਤੇ ਨਾੜਾਂ ਵੀ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ ਕਾਫੀ ਸਾਰੀਆਂ ਇਸ ਸਾਈਡ ਤੋਂ। ਬੱਚਾ ਬਾਈ ਇਹਦੇ ਨਾਲ ਕੱਟੀ ਹੈ?
ਕੱਟਾ ਹੀ ਕੱਟਾ, ਕੱਟਾ ਬਾਈ।
ਕੱਟਾ ਹੀ ਇਹਦੇ ਨਾਲ। ਠੀਕ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਵੀ ਮੇਲ ਕਾਫੀ ਹੈ। ਲਿਆਓ ਘੁਮਾ ਲਓ ਬਾਈ।
ਲਿਆ ਪੁੱਤੇ ਹੌਲੀ।
ਸੋ ਦੂਜਾ ਸੂਆ, ਬਹੁਤ ਸੋਹਣੀ ਝੋਟੀ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਪਰਲੇ ਪਾਸੇ ਦਾ ਗੋਡੇ ਦੇ ਉੱਤੇ ਸੋਜ ਹੈਗੀ ਹੈ, ਉਹ ਬਾਈ ਨੇ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸਤਾ। ਬਾਕੀ ਨਾਲ ਹੋਮੋਪੈਥੀ ਦਵਾਈ ਬਾਈ ਕਹਿੰਦਾ ਮੈਂ ਦੇ ਰਿਹਾ, ਉਹਦੇ ਨਾਲ ਉਹ ਸੋਜ ਨੂੰ ਫਰਕ ਪੈ ਰਿਹਾ। ਸੋ ਇਹ ਦੋ ਤੁਹਾਨੂੰ ਝੋਟੀਆਂ ਦਿਖਾਤੀਆਂ, ਇੱਕ ਝੋਟੀ ਹੋਰ ਬਹੁਤ ਸੋਹਣੀ ਨਾਲ ਹੀ ਖੜੀ ਹੈ ਇਹਨਾਂ ਦੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਫਿਰ ਬੂਰੀ ਮੱਝ ਮੀਣੀ ਉੱਤੋਂ ਉਹ ਦਿਖਾਵਾਂਗੇ। ਇਹਦੇ ਤੁਸੀਂ ਹਵਾਨੇ ਤੇ ਨਾੜਾਂ ਦੇਖ ਲਓ। ਬਾਕੀ ਦੁੱਧ ਜਿਹੜਾ ਦੱਸਤਾ ਉਹ ਤੁਸੀਂ ਚੋਣ ਦਾ ਹੱਕ ਰੱਖਦੇ ਹੋ ਤੇ ਚੋ ਕੇ ਲਿਜਾ ਸਕਦੇ ਹੋ। ਹਵਾਨਾ ਇਹਦਾ ਵੀ ਜੋਸ਼ ਵਾਲਾ। ਬਾਈ ਜਿਹੜੀ ਇਦੋਂ ਅੱਗੇ ਝੋਟੀ ਆਪਾਂ ਦਿਖਾ ਰਹੇ ਹਾਂ।
ਇਹ ਜਗਜੀਤ ਇਹਨੂੰ ਮਤਲਬ ਹਫ਼ਤਾ ਹੋ ਗਿਆ ਸੂਈ ਨੂੰ, ਚਾਰ ਦੰਦ ਦਾ ਝੋਟੀ ਇਹ। ਹੁਣ ਦੁੱਧ ਇਹ ਥੱਲੇ ਜਿਹੜਾ ਹੈਗਾ ਮਤਲਬ 12 ਤੋਂ 13 ਕਿਲੋ ਦੁੱਧ ਆ।
ਠੀਕ ਹੈ ਬਾਈ, ਪਹਿਲਾ ਸੂਆ ਹੀ ਹੈ ਫਿਰ ਤਾਂ।
ਹਾਂ ਪਹਿਲਾ ਸੂਆ ਜੀ।
ਠੀਕ ਹੈ ਦੋਸਤੋ, ਪਹਿਲਾਂ ਥਣਾਂ 'ਚ ਬਿੱਥੀ ਦੇਖੋ ਝੋਟੀ ਦੇ, ਪਹਿਲਨ ਝੋਟੀ ਹੈ, ਚਾਰ ਦੰਦ ਮੂੰਹ ਦੇ ਵਿੱਚੋਂ। ਤੋਰ ਦਿਓ ਬਾਈ।
ਪਸਮਾ ਕੇ ਥਣ ਬਹੁਤ ਸੋਹਣਾ ਕੱਢਦੀ ਆ।
ਠੀਕ ਹੈ। ਸੋ ਥਣ ਤਾਂ ਵੈਸੇ ਮੁੱਢ ਚੌੜਾ ਦਿਸਦਾ ਦੋਸਤੋ, ਤਾਂ ਥਣ ਸੋਹਣੇ ਕੱਢੂਗੀ। ਢਾਂਚਾ ਬਹੁਤ ਸੋਹਣਾ ਇਹਦਾ ਵੀ। ਪਹਿਲਣ ਝੋਟੀ, ਨਾਲ ਹੀ ਮੁੜਿਆ ਹੋਇਆ ਸਿੰਗ। ਹਵਾਨਾ ਤੁਸੀਂ ਹੁਣ ਇਹਦਾ ਦੇਖ ਸਕਦੇ ਹੋ, ਬੜਾ ਚੰਗਾ ਫਿਕਸ ਜਿਹਾ ਹਵਾਨਾ ਹੈ। 12-13 ਕਿਲੋ ਦੁੱਧ ਦੇ ਰਹੀ ਹੈ ਇਸ ਟਾਈਮ, ਹਜੇ ਥੋੜੇ ਦਿਨਾਂ ਦੀ ਸੂਈ ਹੈ।
ਬਸ ਪੁੱਤ, ਬਸ ਬਸ ਬਸ।
ਲਿਆਓ ਬਈ, ਘੁਮਾ ਲਓ।
ਬਸ ਮੇਰਾ ਪੁੱਤ ਬਸ। ਹੌਲੀ।
ਚਾਰੇ ਥਣ ਇੱਕੋ ਜਿਹੀ ਵਿੱਥੀ ਤੇ ਹੈ। ਦੂਜੀ ਗੱਲ, ਸਿੰਗ ਦਾ ਡਿਜ਼ਾਈਨ ਬੜਾ ਸੋਹਣਾ ਇਹਦਾ, ਢਾਂਚਾ ਸੋਹਣਾ ਹੈ।
ਚੱਲ ਪਰੇ।
ਸੋ ਜਿਹੜੀ ਡਿਮਾਂਡ ਹੈ, ਰੇਟ ਹੈ, ਉਹ ਫੋਨ ਦੇ ਉੱਤੇ ਤੁਹਾਨੂੰ ਕਨਫਰਮ ਹੋਊਗੀ ਬਾਈ ਤੋਂ ਵੀ ਕੀ ਡਿਮਾਂਡ ਇਹਨਾਂ ਦੀ ਬਾਈ ਰੱਖਦਾ ਹੈ। ਕੱਲੀ ਕੱਲੀ ਮੱਝ ਦਾ ਰੇਟ ਤੁਸੀਂ ਪੁੱਛ ਸਕਦੇ ਹੋ। ਇੱਕ ਬੂਰੀ ਮੀਣੀ ਮੱਝ ਦਿਖਾਉਣੇ ਆ।
ਜਗਜੀਤ, ਇੱਕ ਬੇਨਤੀ ਇਹ ਹੈ ਵੀ ਪਸ਼ੂ ਆਪਣੇ ਕੋਲੇ ਚਾਰ ਖੜੇ ਆ। ਚਾਰੇ ਮਤਲਬ ਇੰਨੀਆਂ ਸੀਲ ਆ, ਜਵਾਕ ਜਿਹੜਾ ਮਰਜ਼ੀ ਚੋ ਲੇ, ਪੈਰ ਨਹੀਂ ਚੱਕਣਾ ਇਹਨਾਂ ਨੇ।
ਠੀਕ ਹੈ ਬਾਈ।
ਇੰਨੀਆਂ ਠੰਡੀਆਂ ਸੀਲ ਆ।
ਠੀਕ ਹੈ।
ਖਾਣ ਪੀਣ ਨੂੰ ਵੀ ਕੋਈ ਚੱਕਰ ਨਹੀਂ, ਜਿਹੜਾ ਕੋਈ ਮਰਜ਼ੀ ਪਾਈ ਜਾਓ।
ਠੀਕ ਹੈ। ਜਿਹੜੀ ਇਹ ਬੂਰੀ ਹੈ ਬਾਈ, ਕਿੰਨਵਾਂ ਸੂਆ ਸੂਈ ਹੋਊ?
ਹਾਂਜੀ। ਇਹ ਜਗਜੀਤ, ਕਾਰਨ ਇਹ ਵੀ ਆਪਾਂ ਨੂੰ ਤਾਂ ਉਹਨਾਂ ਨੇ ਦੱਸ ਕੇ ਦਿੱਤੀ ਹੈ ਤੀਜਾ ਸੂਆ। ਬਹੁਤ ਚੰਗੇ ਤਗੜੇ ਘਰੋਂ ਮੱਝ ਆਈ ਹੈ ਇਹ।
ਹਾਂ।
ਤੇ ਇਹ ਆਪਾਂ ਹੁਣ ਆਪਦੇ ਚਾਹੇ ਤੀਜਾ ਮੰਨ ਲਈਏ, ਚਾਹੇ ਚੌਥਾ ਮੰਨ ਲਈਏ।
ਠੀਕ ਹੈ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੀ ਆ, ਕੱਟੀ ਮਗਰ ਹੈ।
ਕੱਟੀ ਇਹਦੇ ਨਾਲ, ਤੀਜਾ ਦਿਨ ਸੂਈ ਨੂੰ।
ਹਾਂ, ਤੀਜਾ ਦਿਨ ਸੂਈ ਨੂੰ।
ਠੀਕ ਹੈ।
ਦੁੱਧ ਦੀ ਗਾਰੰਟੀ ਦਾ ਮਤਲਬ ਬਹੁਤ ਚੰਗੀ ਉਹਨਾਂ ਨੇ 23-24 ਕਿਲੋ ਹੀ ਦਿੱਤੀ ਆਪਾਂ ਨੂੰ। ਤੇ ਹੁਣ ਦੁੱਧ ਦੇ ਥੱਲੇ 14 ਕਿਲੋ ਦੁੱਧ ਹੁਣ ਹੈਗਾ।
ਠੀਕ ਹੈ, ਤੋਰ ਦਿਓ ਬਈ। ਸੋ ਦੋਸਤੋ, 13-14 ਕਿਲੋ ਦੁੱਧ ਜਿਹੜਾ ਹੋਣਾ ਹੈ, ਤੁਸੀਂ ਉਹਦੇ ਹਿਸਾਬ ਤੇ ਹੀ ਸੌਦਾ ਕਰੋਗੇ।
ਬਸ ਬਸ, ਉਰੇ ਆਈ ਮਾੜਾ ਜਿਹਾ।
ਇਹ ਦੋਸਤੋ ਕਾਫੀ ਵੱਡੀ ਢਾਂਚੇ ਦੀ ਮੱਝ ਹੈ, ਧੱਕਾ ਵੀ ਓਨਾ ਹੀ ਕਰਦੀ ਹੈ ਕਿਉਂਕਿ ਓਪਰੇ ਥਾਂ ਤੇ ਪਸ਼ੂ ਆਉਂਦਾ ਤੇ ਕੁਛ ਡਰਦਾ ਘਬਰਾਉਂਦਾ ਵੀ ਰਹਿੰਦਾ।
ਦੀ ਕਰ ਲਾ। ਇਹ ਬੰਦਾ ਇੱਥੇ ਬੰਦਾ ਮੜ ਜੀ।
ਹਵਾਨਾ ਚੰਗਾ ਹੈ ਦੋਸਤੋ, ਕਾਫੀ ਭਰਿਆ ਹੋਇਆ ਹਵਾਨਾ ਤੁਹਾਨੂੰ ਇੱਥੋਂ ਨਜ਼ਰ ਆਉਂਦਾ ਹੋਣਾ। ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਜਿੱਡੀ ਕਿ ਮੱਝ ਤਕੜੀ ਹੈ, ਓਡੀ ਕੀ ਇਹਦੀ ਕੱਟੀ ਵੀ ਇਸੇ ਤਰ੍ਹਾਂ ਹੀ ਹੈ। ਲੰਬਾਈ ਦੇਖੋ ਮੱਝ ਦੀ, ਹਵਾਨਾ ਸਾਰਾ ਹੀ ਜੋਸ਼ ਵਾਲਾ। ਥਣ 'ਚ ਤੁਹਾਨੂੰ ਕੋਈ ਪਸਮਾ ਨਹੀਂ ਨਜ਼ਰ ਆਉਣਾ ਕਿਉਂਕਿ ਜਿਹੜਾ ਉਹ ਥਣ ਤੁਹਾਨੂੰ ਖਾਲੀ ਬਿਲਕੁਲ ਨਜ਼ਰ ਆਉਣਗੇ, ਪਰ ਹਵਾਨਾ ਉੱਤੋਂ ਚੌੜਾ ਕਾਫੀ ਦਿਸੂਗਾ। ਸੋ ਇਹਦੇ ਨਾਲ ਕੱਟੀ ਦੋਸਤੋ, ਨਾੜੂਆ ਕੱਟੀ ਦਾ ਨਾਲ ਹੈ, ਹਜੇ ਦਿਨ ਤੀਜਾ ਹੀ ਹੈ ਤੇ ਦੁੱਧ ਸੋਹਣੇ ਤੋਂ ਚੱਲ ਪਈ ਹੈ। ਤੁਸੀਂ ਕਿੰਨਾ ਚੋਲੋਗੇ, ਮੈਂ ਵਾਰ-ਵਾਰ ਇਸ ਕਰਕੇ ਕਹਿੰਦਾ ਹੁੰਦਾ ਵੀ ਬਾਅਦ ਚ ਕਈ ਭਰਾ ਲਾਂਭਾ ਬੜੀ ਛੇਤੀ ਦਿੰਦੇ ਆ, ਕਿਉਂਕਿ ਹਿੰਮਤ ਤੁਸੀਂ ਇੱਥੋਂ ਕਰ ਲਓ ਤਸੱਲੀ ਕਰਨ ਦੀ, ਉਦੋਂ ਬਾਅਦ ਚ ਤੁਹਾਡੀ ਸੇਵਾ ਵੱਧ ਕਰ ਲਓਗੇ ਤਾਂ ਵੱਧ ਚੋਇਆ ਜਾਂਦਾ, ਕਿਉਂਕਿ ਇਹ ਸਾਹ ਵਾਲੀ ਚੀਜ਼ ਹੈ, ਇਹਨਾਂ ਦੇ ਉੱਤੇ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ। ਜਿਹੜਾ ਚੰਗੀ ਕੇਅਰ ਕਰਦਾ, ਹੱਥ ਹੁੱਥ ਚੰਗੇ ਮਾਰਦਾ ਪਸ਼ੂ ਤੇ, ਪਸ਼ੂ ਜੀ ਵੀ ਛੇਤੀ ਲਾਉਂਦਾ ਤੇ ਉਹਦੇ ਨਾਲ ਦੁੱਧ ਦਾ ਵੀ ਫਰਕ ਪੈਂਦਾ, ਰਿਜ਼ਲਟ ਚੰਗਾ ਆਉਂਦਾ।
ਬਸ ਕੁਛ ਨਹੀਂ।
ਹਵਾਨਾ ਮੱਝ ਦਾ ਦੇਖ ਲਓ, ਸਾਰਾ ਪੱਟਾਂ ਦੇ ਸੰਨ 'ਚ ਹੀ ਹੈ, ਥੱਲੇ ਨੂੰ ਲੌਂਕਮਾ ਘੱਟ ਦਿਸੂਗਾ।
ਕਾਫੀ ਚੌੜੀ ਮੱਝ, ਉੱਤੋਂ ਬਰੀਕ ਪਤਲੀ ਪੂਛ ਦੀ ਹੈ। ਸੋ ਇਹ ਬੂਰੀ ਤੇ ਇਹ ਤੋਂ ਇਲਾਵਾ ਤਿੰਨ ਮੁਰਾ ਨਸਲ ਚ ਕਾਲੀਆਂ ਮੱਝਾਂ, ਚਾਰ ਨਗ ਬਾਈ ਕੋਲ ਅੱਜ ਦੀ ਵੀਡੀਓ ਚ ਵਿਕਾਊ ਸੀ। ਥਾਣੇ ਸਿੰਗ ਇਹਦੇ ਦੋਨੇ ਹਿਲਦੇ ਆ ਦੋਸਤੋ, ਉਹ ਵੀਡੀਓ ਚ ਵੀ ਦਿਸਦੇ ਆ, ਬਾਕੀ ਬਾਈ ਨੇ ਹਿਲਾ ਕੇ ਵੀ ਦਿਖਾਤੇ ਆ। ਸੋ ਇਹ ਬੂਰੀ ਨਾਲ ਕੱਟੀ ਤੇ ਦੂਜੀਆਂ ਤਿੰਨ ਮੱਝਾਂ ਹੋਰ ਵਿਕਾਊ ਆ। ਤੁਸੀਂ ਤਸੱਲੀ ਕਰ ਲਿਓ ਜਿਹੜਾ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ। ਧੰਨਵਾਦ।